ਹੋ ਜਾਊਗਾ।
ਸੋ ਅਸੀਂ ਆ ਲਵਾਏ ਪੋਸਟਰ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਪੋਸਟਰ। ਆ ਦੇਖੋ, ਕਿੰਨੇ ਦਿਨਾਂ ਦੇ, ਬਹੁਤ ਟਾਈਮ ਦੇ ਪਏ ਸੀ ਇਹ, ਅਹ ਵਿੰਗੀਆਂ ਹੋਈ ਜਾਂਦੀਆਂ ਸੀ ਫੋਟੋਆਂ। ਸੋ ਆ ਚਾਰੇ
ਮੈਂ ਤਾਂ ਕਿਹਾ ਬਾਹਰ ਹੀ ਤੁਹਾਡੀਆਂ ਉਹੀ ਟੁੱਟ ਜਾਣੀਆਂ, ਇਦਾਂ ਹੀ ਤੁਸੀਂ ਲਾਉਣੀਆਂ ਹੀ ਨਹੀਂ।
ਸੋ ਚਾਰੇ ਲਵਾਈਆਂ, ਰੂਮ ਦੇਖ ਕੇ ਨਾ ਹੁਣ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਬਲੌਗ 'ਚ। ਸੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਸਾਰੇ ਘੈਂਟ ਆ। ਤੇ ਇੱਧਰ ਮੈਂ ਮੇਰੇ ਲੱਗੀ ਹੋਈ ਝਾੜੂ ਮਾਰਨ ਤੇ ਉਧਰ ਇੱਕ ਮੈਮ। हाँ भी, कैसा फील हो रहा है कपड़े धो के?
ਮੈਨੂੰ ਤਾਂ ਬਹੁਤ ਅੱਛਾ ਫੀਲ ਹੋ ਰਹਾ। ਤੈਨੂੰ ਤੂੰ ਦੱਸ ਪਹਿਲਾਂ, ਤੈਨੂੰ ਕਿਹੋ ਜਿਹਾ ਫੀਲ ਹੁੰਦਾ ਇਸ ਵੇਲੇ ਉੱਠ ਕੇ? ਇਸ ਵੇਲੇ ਉੱਠ ਕੇ ਤੈਨੂੰ ਕਿਹੋ ਜਿਹਾ ਫੀਲ ਹੁੰਦਾ, ਤੂੰ ਦੱਸ।
ਨਜ਼ਾਰੇ ਆ ਬਸ, ਐਂ ਉੱਠ ਜਾਈਦਾ, ਲੇਟ ਉੱਠੀਦਾ, ਨਜ਼ਾਰੇ ਲਈਦੇ ਆ।
ਠੰਡੀ ਠੰਡੀ ਹਵਾ ਵਾ, ਠੰਡੀ ਨਜ਼ਾਰੇ ਲਈ ਨਜ਼ਾਰੇ।
ਲੇਟ ਉੱਠੀਦਾ, ਨਜ਼ਾਰੇ ਲਈਦੇ ਆ।
ਹੈਂ
ਲੇਟ ਉੱਠੀਦਾ, ਨਜ਼ਾਰੇ ਲਈਦੇ ਆ, ਇਦਾਂ ਹੀ ਬਸ।
ਲਾਇਆ ਹੋਇਆ ਸਵੇਰੇ ਨ- ਫੜ ਕੇ ਕੰਨ ਜਾ ਤੋਂ ਕੰਮ ਨੂੰ, ਨਜ਼ਾਰੇ ਸਾਰੇ ਪੂਰੇ ਹੋ ਜਾਣ।
ਕਿਉਂ ਕੰਮ ਲਾਇਆ ਹੋਵੇ, ਮੈਂ ਕੰਮ ਕਰੀ ਜਾਓ, ਕੰਮ ਕਰੀ ਜਾਓ। ਕੰਮ ਸਾਰੇ ਕੰਮ ਕੀਤਾ। ਹਾਂ, ਉਹ ਕੀਤਾ ਕੀ ਹੈ?
ਹੂੰ ਹੂੰ ਬੁੱਢਾ ਹੋ ਗਿਆ, ਬੁੱਢਾ ਹੋ ਕੇ ਕੰਮ ਕਰਦਾ ਇਹਦਾ ਸਾਰੀ ਸਾਰੀ ਉਮਰ ਕੰਮ ਹੀ ਕੀਤਾ।
ਤੇ ਹੋਰ
ਬੁੱਢੇ ਕਹਿੰਦੇ ਹੁੰਦੇ ਆ ਜਿਵੇਂ ਤੂੰ ਕਹਿੰਦਾ।
ਤੂੰ ਕੀਤਾ ਕਿੰਨਾ ਕੰਮ ਕੀਤਾ ਵਾ?
ਕਿਹਨਾਂ ਕੀਤਾ, ਕਿਹਨਾਂ ਕੀਤਾ ਦੱਸ।
ਹਾਂ, ਛੋਟੇ ਮੈਂ ਛੋਟੇ ਹੁੰਦੇ ਤੋਂ, ਹਾਂ, ਤੁਰੇ ਫਿਰਦੇ ਰਹੇ।
ਹੂੰ ਛੋਟੇ ਹੁੰਦੇ ਤੋਂ ਕੀ ਆ ਬਸ ਆਈ ਨੀ ਗੱਲ, ਗੱਲ ਹੀ ਨਹੀਂ ਆਈ ਛੋਟੇ ਹੁੰਦੇ ਤੋਂ।
ਹੋਰ ਆ ਟੂਟੀ ਕਾ ਮੈਂ ਕੱਲ ਧਵਾ ਕੇ ਲਿਆ ਸੀ ਗੱਡੀ, ਦੇਖ ਕਿੱਡੀ ਸੋਹਣੀ ਲੱਗ।
ਫੇਰ ਲਵੇਟ ਲਿਆ ਇਹਨੂੰ ਗਾਤਰਾ, ਫੇਰ ਲਵੇਟ ਲਿਆ।
ਕਿੱਥੇ ਲਪੇਟੇ ਆ? ਕਿਉਂ ਲਪੇਟ ਲਿਆ?
ਮੈਂ ਤਾਂ ਕਢਾ ਕੇ ਲਿਆਊਗਾ, ਹਨੇਰੀ ਆ ਜਾਣੀ ਹੈ, ਹਨੇਰੀ ਆਈ ਸਾਰਾ ਕੁਝ ਕਰ
ਗੱਡੀ ਮੈਂ ਕੱਲ ਧਵਾ ਕੇ ਲਿਆ। ਵਧੀਆ ਲੱਗਦੀ ਹੈ ਨਾ? ਹੈ ਸਰ, ਹੈਨਾ? ਦੇਖ, ਸ਼ੀਸ਼ਾ ਹੁਣ ਅਗਲਾ ਜਮਾ ਸਾਫ ਹੋ ਗਿਆ।
ਹਾਂ
ਅੱਗੇ ਦਾਣੇ ਸੀ ਨਾ ਪਤਲੇ ਪਤਲੇ, ਛੋਟੇ ਛੋਟੇ ਦਾਣੇ ਸੀ ਸ਼ੀਸ਼ੇ ਤੇ ਅਗਲੇ ਤੇ।
ਕੀ ਸੀ? ਕਾਹਦੇ? ਕਣਕ ਦੇ
ਪਤਾ ਨਹੀਂ, ਹਾਂ, ਮਤਲਬ ਮਿੱਟੀ ਮਿੱਟੀ ਨਹੀਂ ਹੁੰਦੀ ਜਿੱਦਾਂ।
ਮਿੱਟੀ ਆਹ ਹੀ ਉੱਡ ਉੱਡ ਕੇ ਪਈ ਜਾਂਦੀ ਆ।
ਹੂੰ
ਨੇਰ ਖਾਨੇ ਕਿਹੜਾ ਥੋੜੇ ਆਉਂਦੇ ਆ, ਰੋਜ਼ ਨੇਰੀ ਰੋਜ਼ ਨੇਰੀ ਆ।
ਕੱਲ ਦੀ ਹਨੇਰੀ ਆਉਣ ਡਈ ਆ।
ਹੂੰ ਹਵਾ ਚੱਲੀ ਵੀ ਜਾਂਦੀ ਆ ਟਾਈਮ ਨਾਲ। ਦਾਣੇ ਕੱਢ ਕੇ ਲਾਓ ਫਿਰ ਲਿਆਣ ਕੇ ਝਾੜ ਵਾਲਾ ਉਹ ਰੇੜਾ ਆ।
ਹਾਂ, ਲਾਦੇ ਆ।
ਹੂੰ
ਹੈਂ, ਮੁੱਛ ਨਾ ਲਾ ਦੀ ਕਿਤੇ। ਹੂੰ ਹੂੰ
ਕੁਛ ਤਾਂ ਹੋਊਗਾ, ਚਾਰ ਹੋਊ ਜਾਂ ਪਾਰ ਹੋਊਗਾ।
ਇਹ ਮੇਰਾ ਸਪੈਸ਼ਲ ਲਿਆਂਦਾ ਹੋਇਆ ਵਾ ਉਹ ਬੰਦਾ, ਆਹ ਬੰਦਾ ਮੇਰਾ ਉਹ ਆ ਬਾਰ ਬਾਰ ਮੇਰਾ ਸਪੈਸ਼ਲਿਸਟ।
ਅੱਛਾ, ਤਾਂ ਲਿਆਂਦਾ, ਤਾਂ ਹੀ ਲਿਆਂਦਾ ਮੈਨੂੰ ਤਾਂ ਲੱਗਦਾ।
ਥੱਲੇ ਨਹੀਂ ਤਾਂ ਨਿਕਲਦੇ ਹੁਣ।
ਏਦਾਂ ਕਰਦੀ ਕਰਦੀ ਭਾਵੇਂ ਤੈਨੂੰ ਗੰਜਾ ਕਰ ਦਵੇ। ਜਦੋਂ ਦੇਖੇਗਾ ਸ਼ੀਸ਼ੇ 'ਚ ਉਦੋਂ ਪਤਾ ਲੱਗੂ। ਆ ਉੱਗ ਵੀ ਗਏ ਵੇਖੀ ਇੱਥੇ।
ਨਿਕਲਦੇ ਹੈਗੇ?
ਹੋਰ ਉੱਗੇ ਪਏ ਆ।
ਹੈਂ ਸਰ, ਨਿਕਲਦੇ ਆ?
ਲਾਲ ਲਾਲ ਦਾਣੇ ਵੀ ਹੋ ਗਏ ਆ, ਹਨਾ ਸਰ? ਹੂੰ, ਦਾਣੇ ਹੋ ਗਏ। ਬੂਥੀ ਸਹੀ ਕਰ।
ਨਾ ਕਰੋ, ਕਿਤੇ ਲੱਗ ਜਾਣੀ ਗਲਤ ਥਾਂ ਤੇ।
ਫੇਰ ਫੇਰ ਵੇਖੀ ਫੁੜਕਦਾ।
ਫੜੀ ਲੈ। ਇੱਧਰ ਮੰਮੀ ਬਣਾਈ ਜਾਂਦੀ ਸਬਜ਼ੀ। ਕਾਹਦੀ ਸਬਜ਼ੀ ਬਣਾਉਣੀ? ਦਿਖਾਈ, ਦਿਖਾਈ। ਹੱਥ ਖਰਾਬ ਹੋ ਗਏ?
ਨਹੀਂ ਨਹੀਂ, ਇਦਾਂ ਦੇ ਹੀ ਹੁੰਦੇ ਆ।
ਕਾਲੇ ਜਿਹੇ ਕਿਵੇਂ ਹੋਏ ਥੱਲੋਂ?
ਕਾਲੇ ਦੇ ਵਿੱਚੋਂ ਇਹ ਐਵੇਂ ਹੀ ਆ। ਮੈਂ ਤਾਂ ਉਦਣੋਂ ਕੱਟ ਕੇ ਸੁੱਟੀ ਜਾਵਾਂ।
ਹੂੰ।
ਅਸੀਂ YouTube ਖੋਲ ਕੇ ਵੇਖਿਆ, ਉਹ ਚ ਵੀ ਇਦਾਂ ਦੇ ਹੀ ਹੁੰਦੇ ਆ।
ਇਦਾਂ ਹੀ ਹੁੰਦੇ ਆ?
ਹਾਂ, ਕਾਲੇ ਕਾਲੇ।
ਅੱਛਾ, ਹੁਣ ਕਾਹਨਾ ਬਣਾਈ? ਕੀ- ਕੀ ਪਾਉਣ ਲੱਗੇ ਵਿੱਚ?
ਟਮਾਟਰ, ਗੰਢੇ ਪਾ ਕੇ।
ਸੁੱਕੀ ਬਣ ਜਾਂਦੀ ਸੁੱਕੀ?
ਸੁੱਕੀ ਬਣਾ ਕੇ। ਹੋਰ ਇਹਨਾਂ ਨੇ ਬਣਾਈ ਸੀ।
ਹਾਂ ਸਰ, ਸਵਾਦ ਬਣਦੀ ਆ?
ਸਰ ਨੇ ਕਿਹੜਾ ਬਣਾਈ ਆ, ਇਹਨਾਂ ਨੇ ਬਣਾਈ।
ਸਵਾਦ ਬਣਦੀ?
ਕਹਿੰਦੇ ਸਵਾਦ, ਕਹਿੰਦੇ ਸਵਾਦ ਹੀ ਤਾਂ ਬੜੀ ਬਣੀ ਆ। ਸਿੱਟਣੇ ਥੋੜੋ ਆ, ਹੁਣ ਕਾਹ ਚ ਪਾਉਣੇ ਆ।
ਕੌਣ ਕਹਿੰਦੇ ਸਵਾਦ ਬਣਾਈ?
ਇਹਨਾਂ ਨੇ ਬਣਾਈ ਸੀ।
ਅਸੀਂ ਵੀਰੇ ਉਹਨਾਂ ਨੇ ਅਸੀਂ ਫਿਰ ਅਸੀਂ ਰਾਤ ਫਿਰ ਸਬਜ਼ੀ ਨਹੀਂ ਬਣਾਈ ਸੀਗੀ, ਅਸੀਂ ਸਿੱਧੀ ਰੋਟੀ ਖਾ ਲਈ ਸੀ।
ਸਿੱਟਣੇ ਥੋੜੋ ਆ। ਸਿੱਧੀ ਸਿੱਧੀ ਰੋਟੀ ਖਾ ਲਈ? ਸਿੱਧੀ ਕਿੱਦਾਂ ਖਾ ਲਈ?
ਰਾਤੀ ਸਾਡੇ ਕੋਲ ਪੀਜ਼ਾ ਪੂਜਾ ਪਿਆ ਸੀਗਾ,
ਨਹੀਂ, ਲੋਕੀ ਸਿੱਧੀ ਖਾਂਦੇ, ਲੋਕੀ ਕਿਹੜਾ ਪੁੱਠੀਆਂ ਖਾਂਦੇ ਰੋਟੀ।
ਪੀਜ਼ਾ ਪੂਜਾ ਪਿਆ ਸੀ, ਅਸੀਂ ਉਹਨਾਂ ਰੋਟੀ ਖਾ ਲਈ ਸੀ ਰਾਤ, ਤੇ ਤਾਂ ਕਰਕੇ ਹੁਣ ਅਸੀਂ ਸਬਜ਼ੀ ਬਣਾਉਣ ਲੱਗੇ ਆ।
ਰੋਟੀ ਤਾਂ ਖਾਣੀ ਆ।
ਬਣਾਉਣ ਲੱਗੇ ਸੀ ਮਸ਼ਰੂਮ। ਕੱਲ ਉਦਣ ਬਣਾਈ ਸੀਗੀ ਅਸੀਂ, ਉਦਣ ਬਣਾਈ ਸੀ ਅਸੀਂ ਮਸ਼ਰੂਮ ਤੇ ਅਹ, ਛੋਲੇ ਹਰੇ, ਹਾਂ ਮਟਰ ਸੀ, ਮਟਰ ਸੀ, ਮਟਰਾਂ ਚ ਪਾਏ ਸੀ।
ਮਟਰਾਂ ਚ ਪਾਏ ਸੀ।
ਓਕੇ, ਮਟਰ ਤੇ ਮਸ਼ਰੂਮ ਬਣਾਏ ਸੀ ਅਸੀਂ ਉਦਣ, ਉਹ ਵੀ ਬਹੁਤ ਸਵਾਦ ਬਣੇ ਸੀ। ਅੱਜ ਬਣਾਉਣ ਲੱਗੇ ਸੀ ਸੁੱਕੀ ਸਬਜ਼ੀ, ਮਸ਼ਰੂਮ, ਟਮਾਟਰ। ਲੈ ਜੀ, ਸਾਡੇ ਪੱਕ ਗਿਆ ਰੋਟੀਆਂ। ਆਹ ਕੀ ਪਕਾਉਣ ਲੱਗੇ?
ਇਹ ਤੇਰੇ ਲਈ ਪਕਾਉਣ ਲੱਗਿਆ ਖਾਸ ਕਰ,
ਮੇਰੇ ਲਈ ਕੀ ਆ? ਮੈਂ ਉੱਥੇ ਗਾ ਮੈਂ ਉੱਥੇ ਗਾ ਵਾ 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 ਵੱਡਾ ਬੰਦਾ ਵਾ, ਬੜਾ ਵੱਡਾ ਬੰਦਾ ਉਹ।
ਤੇਰੇ ਲਈ ਖਾਸ ਆ। ਹੜੂਆਂ। ਹੋਰ
ਫਿਰ ਆਈ ਆ, ਫੇਮਸ ਬੰਦੇ ਆ ਅਸੀਂ।
ਤਾਂ ਹੀ ਤਾਂ ਵੱਡਾ ਪਕਾਉਣ ਲੱਗੇ ਫੇਮਸ ਲਈ।
ਉਹ ਉਹ ਵੇਖ ਪਰੌਂਠਾ ਵੇਖ ਤੂੰ, ਹੈ ਤੈਨੂੰ ਛੋਟਾ ਜਿਹਾ ਪਰੌਂਠਾ ਲੱਭਿਆ ਹੈ ਸਰੂ।
ਨਾ, ਕਹਿੰਦੀ ਫਿਰ ਰੱਜ ਵੀ ਜਾਵੇ ਇੱਕ ਨਾ, ਦੋ ਪੇੜਿਆਂ ਦਾ ਇੱਕ ਹੀ ਆ।
ਰੱਜਣ ਨੂੰ ਮੈਂ ਉੱਥੇ ਗਾਂ ਬੜਾ ਉੱਥੇ ਮੋਟਾ ਬੰਦਾ ਵਾਂ।
ਜਿਵੇਂ ਡਾਕਟਰ ਕਹਿੰਦਾ ਵੀ ਥੋੜੀ ਰੋਟੀ ਖਾਣੀ ਆ ਤੇ ਹਾਂ, ਇੱਕ ਹੀ ਖਾਣੀ ਆ ਤੇ ਇੱਕ ਹੀ ਬਣਾਉਣੀ, ਭਾਵੇਂ ਤਿੰਨਾਂ ਦੀ ਬਣਾ ਲਈ, ਭਾਵੇਂ ਚਾਰਾਂ ਦੀ ਬਣਾ ਲਈਏ।
ਇੱਕ ਹੀ ਖਾਣੀ ਆ ਤੇ ਇੱਕ ਹੀ ਖਾਣੀ। ਠੀਕ ਆ।
ਉਹ ਚਗਲੇ ਤੇ ਨਹੀਂ ਪੂਰੀ ਆਉਂਦੀ ਵੇਲਾ, ਪਤਾ ਨਹੀਂ ਹੱਥਾਂ ਤੇ ਕਿਵੇਂ ਆਊ।
ਪਾ ਦੇ ਹੁਣ, ਚੱਕ ਲੈ ਲੈ, ਉਹਨੇ ਪਾਈ ਦਿੱਤਾ।
ਮੁੜ ਗਿਆ, ਮੁੜਿਆ।
ਆ ਆ ਗੁੱਠਾ ਕਿ ਨਹੀਂ, ਉਹ ਚਾਰ ਬਣਾਤੀਆਂ ਲੈ। ਆ ਸੱਚੀ ਰੋਟੀ ਉਹ ਰਾਤ ਦਾ ਸੀ ਪਿਆ ਆਟਾ।
ਆ ਰੋਟੀ ਹੈ ਏਡੀ ਵੱਡੀ ਤਾਂ ਆਹ ਕਿਹੜਾ ਸਟਾਈਲ ਆ ਇਹਦਾ ਪਰੌਂਠੇ ਦਾ?
ਹੋ ਹੋ ਬਾਹਰ ਪਾ ਦਾਂਗੇ।
ਪਰੌਠਾ ਨਹੀਂਗਾ, ਕੁੱਤੇ ਨੂੰ ਪਾ ਦਾਂਗੇ ਕਾ।
ਹਾਂ, ਮੈਂ ਕੁੱਤਾ ਵਾਂ?
ਲੈ ਤੇਰੇ ਲਈ ਥੋੜਾ ਪਕਾਇਆ ਵਾ।
ਤੇ ਪਹਿਲਾਂ ਮੈਨੂੰ ਕਿਹਾ ਨਾ ਤੂੰ ਮੈਂ ਤੁਹਾਡੀ ਤੇਰੇ ਲਈ ਪਕਾਇਆ ਵਾ, ਤਾਂ ਮੈਂ ਕੁੱਤਾ ਵਾਂ?
ਜਾਣ ਕੇ ਹੱਸਣ ਡਿਆ ਨਹੀਂ, ਹੱਸਣ ਡਿਆ ਸੀ ਤੇ ਮੈਂ ਕਿਹਾ ਕਰੂੰਗਾ।
ਕਹਿੰਦੀ ਕੁੱਤੇ ਨੂੰ ਪਾ ਦਾਂਗੇ। ਸ਼ਾਬਾਸ਼, ਮੁਝੇ ਕੁੱਤਾ ਬਣਾ ਦਿਆ।
ਕੋਈ ਨਹੀਂ, ਮੈਂ ਤਾਂ ਬਣਾਇਆ ਕੁੱਤਾ, ਬੰਦੇ ਤੋਂ ਕੁੱਤਾ ਬਣ ਸਕਦਾ?
ਹੋਰ
ਆਹ ਬਣ ਗਿਆ।
ਕੰਧ ਪੂਰੀ ਭਰ ਜੂਗੀ, ਲੱਗੂਗੀ ਤਾਂ ਸੋਹਣੀ ਹਨਾ।
ਹਾਂ। ਹੁਣ ਤਾਂ ਆਪਾਂ ਆਪ ਹੀ ਕਰ ਲਿਆ ਬਾਈ, ਵਿਦ ਮਟੀਰੀਅਲ ਹੀ ਕੰਮ।
ਅੱਛਾ, ਪੀਵੀਸੀ ਦਾ ਆਪ ਕਰ ਲੈਗੇ।
ਹੂੰ, ਉਹ ਲਾ ਕੇ ਦਿੰਦੇ ਆ ਸੌ ਰੁਪਈਏ ਸਕੁਅਰ ਫੁੱਟ, ਆਪਾਂ ਛੱਤ ਲਾ ਕੇ ਦਿੰਦੇ ਆ ਅੱਸੀ ਰੁਪਈਏ ਸਕੁਅਰ ਫੁੱਟ।
ਹਾਂ, ਠੀਕ ਹੈ, ਕੱਟ ਕਰਦਾ ਹੈ। ਆਪਾਂ ਵੀ ਸੋਈ ਲਾਈ ਸੀ ਉਦੋਂ ਹਨਾ।
ਆਪਾਂ ਨੂੰ ਤਾਂ ਹੁਣ ਬਹੁਤ ਸਸਤੀ ਆਉਣ ਲੱਗ ਗਈ ਆ। ਜਿਹੜੀ ਢਾਈ ਸੌ ਦੀ ਤੁਸੀਂ ਸ਼ੀਟ ਲਈ ਹੈ ਨਾ, ਇੱਕ ਸੌ ਨੱਬੇ ਹੀ ਆਉਣ ਲੱਗ ਗਈ।
ਹਾਂ ਹਾਂ। ਅੱਛਾ ਅੱਛਾ, ਵਾ ਠੀਕ ਆ, ਗਾਂਹ ਕਰਾਉਣੀ ਆ ਤਿਆਰ, ਫਿਰ ਕਰਾਂਗੇ ਸਾਰੇ ਰੂਮ।
ਕੁੱਤਿਆਂ ਹੀ ਨਾਲ ਗੱਲ।
ਇੱਧਰ ਆ ਜਿਹੜੀ ਆ ਸੇਮ ਹੀ ਹੋਊਗੀ ਸਾਈਜ਼ ਦਾ ਕਿ ਨਹੀਂ?
ਕੀ ਬਾਈ?
ਆ ਜਿਹੜੀ ਫੋਟੋ ਸੇਮ ਹੀ ਹੋਊਗੀ ਕਿ ਨਹੀਂ?
ਆ ਗਿਆ। ਕਿੱਧਰ ਨੂੰ ਮੰਗਦਾ ਵੇਖੀ। ਇੱਧਰ ਆ। ਲੈ ਕੱਪੜਾ ਬਣਾ ਫੋਟੋ।
ਲੱਗਦਾ ਨਹੀਂ ਘੈਂਟ ਫੋਟੋ ਹਨਾ?
ਹਾਂ, ਫੋਟੋ ਲੈ, ਬਹੁਤ ਸੋਹਣਾ ਲੱਗਦਾ ਸੀ।
ਹੈਂ, ਐਂ ਲੱਗਦੀ ਨਹੀਂ ਘੈਂਟ ਫੋਟੋ।
ਹੈ।
ਉਹ ਦੇਖ,
ਹਾਂ, ਚਲੋ ਸੋਹਣਾ ਹੋ ਗਿਆ।
ਉਹ ਆਪਾਂ ਵੱਡੀ ਫੋਟੋ ਉੱਧਰ ਇੱਥੇ ਲਾ ਦਾਂਗੇ, ਇੱਧਰ ਹਨਾ, ਉਹ ਸਾਹਮਣੇ ਇੱਧਰ ਇੱਥੇ ਲਾ ਦਿੰਦੇ ਆ, ਇੱਥੇ ਇੱਥੇ ਸਾਹਮਣੇ ਵਾਲੀ ਕੰਧ ਤੇ।
ਨਹੀਂ, ਆ ਆ ਵੀ ਇੱਧਰ, ਆ ਵੀ ਉੱਧਰ ਲਾ ਦੇਣੀ।
ਤੇ ਡੈਡੀ ਦੀ ਵੀ ਲਾਉਣੀ ਆ।
ਆ ਵੀ ਉੱਧਰ ਲਾਉਣੀ।
ਹੋਰ
ਹਾਂ, ਅੱਛਾ।
ਨਹੀਂ, ਕਿੱਧਰ ਲਾਉਣੀ?
ਇੱਕ ਪਾਸੇ ਹੋਰ ਲਵਾ ਲਿਓ ਮੇਖ ਬੀਬੀ ਵਾਲੀ ਨੂੰ।
ਉਹਨਾਂ ਕੰਧਾਂ ਨਾਲ ਕਿੱਧਰ ਲਾਉਣੀ?
ਹਾਂ,
ਉਧਰਲੇ ਪਾਸੇ, ਉਧਰ।
ਹੂੰ ਹੂੰ ਕਿਵੇਂ ਵਿਚਾਲੇ ਲਾ ਕੇ ਸਾਈਡਾਂ ਤੇ ਉਹ ਬੀਬੀ ਵਾਲੀ ਤੇ ਉਹਦਾ ਉਹ ਫਿਰ, ਪਰ ਉਹ ਤਾਂ ਅੱਡ ਲਾਉਣੀਆਂ ਪੈਣੀਆਂ, ਮੇਖਾਂ ਉਹਦੇ ਲੱਗਣੀਆਂ ਨਹੀਂ ਸੇਮ।
ਕਿੱਦਾਂ? ਇਹਦੇ ਵਾਂਗੂ ਹੀ ਲੱਗ ਜਾਣੀ ਨਾ।
ਤੇ ਕੀ ਪਤਾ ਅੱਗੇ ਪਿੱਛੇ ਹੋਇਆ ਫੇਰ, ਅੱਗੇ ਪਿੱਛੇ ਹੋਇਆ ਫੇਰ।
ਇਹਦੇ ਤਾਂ ਲੱਗੀ ਨਹੀਂ ਹੋਈ ਕੁਛ ਵੀ। ਇਹ ਤਾਂ ਉਦਾਂ ਹੀ ਡੰਗਣ ਨੂੰ ਉਦਾਂ ਹੀ
ਸਿੰਗਲ ਹੀ ਹੈ ਤਾਂ।
ਇਦਾਂ ਹੀ ਵਿਚਾਲੇ ਹੋਊਗੀ।
ਸ਼ੀਸ਼ੇ ਤਰ੍ਹਾਂ, ਜਿਵੇਂ ਸ਼ੀਸ਼ੇ ਤਰ੍ਹਾਂ ਹੀ ਆ।
ਇੰਨਾ ਹੀ ਸਾਈਜ਼ ਬਣਾ ਲਿਓ, ਇੰਨਾ ਹੀ ਸਾਈਜ਼।
ਹਾਂ, ਵਿਚਾਲੇ ਦਾ ਲਵਾ ਦਾਂਗੇ,
ਇੱਕ ਹੀ ਇੱਕ ਹੀ ਲੱਗੂਗੀ।
ਹੂੰ।
ਵਿਚਾਲੇ ਦਾ ਬਣਵਾ ਲਾਂਗੇ। ਇੱਥੇ ਲੱਗ ਜੂ ਹਨਾ ਤਿੰਨੇ ਫੋਟੋਆਂ। ਇੱਥੇ ਪੁੱਟੀ ਹੋਊਗੀ ਤਾਂ ਬਹੁਤ ਸੋਹਣੀ ਲੱਗੂਗੀ ਫੋਟੋ ਲੱਗੀਆਂ ਹੋਈਆਂ
ਹੂੰ
ਹਨਾ।
ਹੂੰ
ਬਰਾਂਡੇ 'ਚ ਲੱਗਣੀ ਨਹੀਂ ਤਾਂ ਬਰਾਂਡੇ 'ਚ ਲਾ ਦਿੰਦੇ।
ਇਹ ਤਾਂ ਬਰਾਂਡੇ ਚ ਲਾਉਂਦੇ ਵੀ ਸੀ, ਵੱਡੀ ਲੱਗਦੀ ਹੈ।
ਕਿਹੜੀ ਵੱਡੀਆਂ?
ਹਾਂ,
ਵੱਡੀ ਬਰਾਂਡੇ ਲੱਗਣੀ ਨਹੀਂ
ਸੈੱਟ ਨਹੀਂ ਹੁੰਦੀ। ਇੱਧਰ ਵੀ ਮਾੜੀ ਆ ਤੇ ਉੱਧਰ ਵੀ।
ਕਿਸੇ ਕੰਧ ਤੇ ਨਹੀਂ ਸੈੱਟ ਹੋਣੀ। ਹਾਂ, ਡਿੱਗ ਪਾ।
ਦੇਖਿਆ ਹੀ ਨਹੀਂ।
ਇਸ ਕੰਧ ਤੇ ਆ ਤਾਂ ਸਕਦੀ ਹੈ, ਪਰ ਉੱਚੀ ਵਾਲੀ ਹੋ ਜੂਗੀ।
ਕਿਹੜੀ ਤੇ ਹੈ ਤੇ ਨਹੀਂ ਆਉਂਦੀ।
ਉਸ ਤੇ ਉੱਚੀ ਵਾਲੀ ਹੋ ਜੂਗੀ ਫਿਰ।
ਫਿਰ ਪਿੱਛੇ ਵਾਲੀ ਕਪੜਾ ਕੁਪੜਾ ਤਾਂ ਫੇਰਨਾ ਹੀ ਪਊਗਾ।
ਹੂੰ
ਹੂੰ
ਜੱਚਣੀ ਨਹੀਂ, ਰੂਮ 'ਚ ਸਹੀ ਲੱਗੂਗੀ ਐਵੇਂ।
ਉਹ ਤਾਂ ਰੋਲੇ ਹੋ ਜਾਣੇ ਆ।
ਓਲੇ ਕਿਉਂ ਆਣੀ? ਸਹੀ ਆ।
ਸਾਹਮਣੇ ਬੈਠੇ ਦੇਖਣਾ ਵੀ ਚਾਹੀਦੀ।
ਸੋ ਆਪਾਂ ਕਰਦੇ ਹਾਂ ਅੱਜ ਬੈੱਡ ਦੀ ਅਨਬਾਕਸਿੰਗ।
ਕਰਦੇ ਆ ਬਾਕਸਿੰਗ ਤੇ ਕਰਦੇ ਆ ਅਨਬਾਕਸਿੰਗ। ਇਹ ਜਵਾਕਾਂ ਨੇ ਹੱਥ ਲਾ ਲਾ ਸਾਰੇ ਗੰਦੀ ਸ਼ੀਟ ਜੀ ਕਰ ਦੇਣੀ ਫਿਰ। ਹਾਏ ਵੇਖੀ ਕਿੰਨੀ ਸੋਹਣੀ ਲੱਗਣ ਦੀ। ਲੈ ਹਾਏ, ਤੇ ਮਿੱਟੀ ਜੰਮੂਗੀ ਵੇਖੀ। ਹਾਂ ਫਿਰ
ਅੰਦਰ ਵੀ ਮੇਲਾ ਤਾਂ ਲੱਗੀ ਹੋਈ ਆ।
ਅੰਦਰ ਥੋੜਾ ਲੱਗਦੀ ਆ।
ਚਲੋ ਯਾ,
ਵੇਖੀ ਲੈ, ਹਾਏ ਹਾਏ ਲੈ
ਕਿੱਦਾਂ ਸੋਹਣਾ ਨਿਕਲਿਆ ਨਾ
ਸੋਹਣਾ ਤਾਂ ਨਿਕਲਿਆ।
ਨਿਕਲਦਾ ਆਇਆ ਕਿੱਡਾ ਸੋਹਣਾ। ਬਾਅਦ ਚ ਵੇਖੀ,
ਹੈ।
ਬਾਅਦ ਚ ਵੇਖੀ। ਹਾਂ ਸਾਰੇ।
ਇਹਦੇ ਪਿੱਛੇ ਕਿਵੇਂ ਲਾਈ? ਪਿੱਛੋਂ
ਚੱਲ ਪਿੱਛੇ ਦਾ ਕੀ ਆ, ਤੂੰ ਇੱਥੋਂ ਇੱਥੋਂ ਸਾਰਾ ਲਾ ਦੇ ਗਾੜੀ ਮਾੜੀ। ਪਿੱਛੇ ਰਹਿਣ ਦੇ ਲੱਗਾ
ਲਾਉਣਾ ਪਊਗਾ।
ਨਹੀਂ, ਪਿੱਛੋਂ ਥੋੜਾ ਤੂੰ ਵਿੱਚ ਵੜ ਕੇ ਲਾ ਦੇਗਾ ਹੁਣ।
ਚਲ, ਪਿੱਛੇ ਲਾਉਣਾ ਪੈਣਾ।
ਹਾਂ ਸਾਹਮਣੇ ਸਾਹਮਣੇ ਜਿਹੜਾ ਦੀਂਦਾ ਲਾ ਦੇ, ਇਹਨੂੰ ਪਿੱਛੇ ਕਰ ਦੇ।
ਲੈ, ਇਹ ਉੱਪਰ ਦੀ ਲਾ, ਉੱਪਰ ਦੀ ਐਨ ਖਿੱਚ।
ਲੈ
ਹਾਂਜੀ, ਹੁਣ ਆਹ ਨਹੀਂ
ਲੈ ਵੇਖੀ
ਧਿਆਨ ਨਾਲ ਲਾ ਲੋ।
ਵੇਖੀ ਇਹਦਾ ਹਾਲ ਕਤੀੜ ਦਾ। ਲੈ
ਉਧਰ ਲਾਈ। ਲੈ ਹੁਣ ਦੇਖ ਦੇਖ
ਜੇ ਹੱਥ ਲਾ ਲਾ ਕੇ ਤੇ ਗੰਦਾ ਕਰਿਆ ਨਾ,
ਔਡੀਓ।
ਤੇ ਸਿਰ ਜਾਣਾ ਲਾ ਕੇ ਬੈਠੇ ਫਿਰ ਨਾਲ।
ਵੇਖੀ ਆਈ ਫਿਰ
ਮੈਂ ਕੀ ਕਹਿੰਦਾ, ਜੱਜਦਾ ਕਿੰਨਾ ਵਾ?
ਹਾਂ,
ਇਹਨੇ ਸਿਰ ਸੁਰ ਲਾ ਕੇ ਸਾਰਾ ਹੀ ਸਤਿਆਨਾਸ਼ਨ ਕਰ ਦੇਵੇ।
ਸੋਹਣਾ ਤਾਂ ਬਹੁਤ ਲੱਗਦਾ।
ਵੇਖੀ ਜਾਈ ਤੂੰ, ਹੁਣ ਤਾਂ ਤੈਨੂੰ ਸੋਹਣਾ ਲੱਗਦਾ, ਫੇਰ ਪਤਾ ਲੱਗਣਾ।
ਲਾ ਦੇਖਾਂ,
ਉੱਤੋਂ ਵੇਖਦਾ, ਉੱਤੋਂ ਉਹ ਗਿਆ ਥੱਲੇ।
ਲਾਈ ਮੈਂ ਪਰ ਨਹੀਂ ਬਣਾ ਲੱਤ ਨਹੀਂ ਐਵੇਂ
ਹੋ ਗਿਆ।
ਉਧਰੋਂ ਵੇਖਦਾ।
ਜੱਜਦਾ ਮੈਂ ਸਰ।
ਹੂੰ ਹੂੰ।
ਸੋ ਅਸੀਂ ਬੈੱਡ ਦਾ ਵੀ ਲਾ ਤਾ ਕਵਰ। ਬੈੱਡ ਦੇਖੋ ਕਿੰਨਾ ਸੋਹਣਾ ਲੱਗਦਾ। ਐਵੇਂ ਮੰਮੀ ਨੇ ਢੱਕ ਕੇ ਰੱਖਿਆ ਸੀ ਉਦੋਂ ਦਾ।
ਬੈੱਡ ਕਰਦਾ ਅਨਬਾਕਸਿੰਗ। ਮੈਂ ਕਿਹਾ ਗੰਦਾ ਹੋ ਜਾਊਗਾ।
ਸੋ ਅਸੀਂ ਆ ਲਵਾਏ ਪੋਸਟਰ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਪੋਸਟਰ। ਆ ਦੇਖੋ, ਕਿੰਨੇ ਦਿਨਾਂ ਦੇ, ਬਹੁਤ ਟਾਈਮ ਦੇ ਪਏ ਸੀ ਇਹ, ਵਿੰਗੀਆਂ ਹੋਈ ਜਾਂਦੀਆਂ ਸੀ ਫੋਟੋਆਂ। ਸੋ ਆ ਚਾਰੇ
ਮੈਂ ਤਾਂ ਕਿਹਾ ਬਾਹਰ ਹੀ ਤੁਹਾਡੇ ਉਂ ਹੀ ਟੁੱਟ ਜਾਣੀ ਐ, ਇਦਾਂ ਤੁਸੀਂ ਲਾਉਣੀਆਂ ਹੀ ਨਹੀਂ।
ਸੋ ਚਾਰੇ ਲਵਾਈਆਂ। ਰੂਮ ਦੇਖ ਕਿੰਨਾ ਸੋਹਣਾ ਲੱਗਦਾ ਹਨਾ ਹੁਣ ਸਰ, ਹਨਾ?
ਲਾਈਟ ਲੱਗੀ ਹੈ ਨਾ, ਲਾਈਟ ਲੱਗੀ ਗ੍ਰੇਸ ਆਉਂਦੀ ਆ।
ਤੇ ਹੈਂ, ਹਾਂ, ਤੇ ਅਸੀਂ ਪਰਲੇ ਰੂਮ 'ਚ ਵੀ ਲਵਾਈ ਆ ਡੈਡੀ ਦੀ ਫੋਟੋ ਤੇ ਸਾਡੀ ਫੋਟੋ ਇੱਥੇ ਲਾਈ ਆ ਅਸੀਂ। ਇੱਥੇ ਇੱਕ ਆ ਸਾਡੀ ਫੋਟੋ ਲੱਗ ਗਈ, ਆਹ ਡੈਡੀ ਦੀ ਫੋਟੋ ਲੱਗ ਗਈ, ਤੇ ਇੱਥੇ ਉੱਥੇ ਇੱਕ ਹੋਰ ਲਵਾਈ ਆ ਮੈਂ ਇੱਕ, ਉੱਥੇ ਲਵਾਵਾਂਗੇ ਅਸੀਂ ਬੀਬੀ ਦੀ ਲਿਆਣ ਕੇ। ਸਾਰਿਆਂ ਦੀ ਫੋਟੋ ਲੱਗ ਜੂਗੀ ਇੱਥੇ ਸਾਡੀ, ਹਨਾ? ਤੇ ਇੱਕ ਇੱਥੇ ਸਾਡਾ ਸ਼ੀਸ਼ਾ ਲਵਾਇਆ ਸੀ, ਆਹ ਜਿਹੜਾ ਸ਼ੀਸ਼ਾ ਫਿਕਸ ਹੀ ਕਰਾਤਾ, ਦੇਖਦਾ ਨਹੀਂ ਹੁਣ ਚਾਨਣ ਵਾਲਾ ਬੰਦਾ ਵਾ। ਆ ਕਢਾ ਕੇ ਸ਼ੀਸ਼ਾ ਫਿਕਸ ਕਰਾਤਾ। ਇਧਰ ਮਿੱਟੀ ਬਹੁਤ ਮਿੱਟੀ ਬਹੁਤ ਆਉਂਦੀ ਹੁੰਦੀ ਸੀ, ਤਾਂ ਕਰਕੇ ਫਿਰ ਅਸੀਂ इसको मिक्स कर दिया है, मिक्स कर दिया है।
ਨੇਰੀਆਂ ਮੈਂ ਕਿਹਾ ਕੱਟਾ ਹੀ ਆਈ ਜਾਣਾ। ਮੈਂ ਗਾੜੀ ਪਰਦਾ ਕਰਦਾ। ਮਿੱਟੀ ਮਿੱਟੀ ਕਿੰਨੀ ਕੱਢੀ ਉਹਨਾਂ ਨੇ ਹੈ?
हैं हम्म
ਇਹ ਮਿੱਟੀ ਵੇਖ ਕਿੰਨੀ ਕੱਢੀ ਉਹਨਾਂ ਨੇ।
मिट्टी है ही बहुत सी। सही है ना? ਹੁਣ हमें मिट्टी नहीं आती है ना कि नहीं?
ਹੂੰ ਹੂੰ
यो हमने फिक्स कर दिया है।
ਇਹਦੇ ਵਿੱਚ ਦਿਖਾਵਾਂ ਇਹ ਸਰ ਅੰਦਰ ਆ ਬਾਹਰਲੇ ਬੰਨੇ ਇਹਦੇ ਵਿੱਚ ਆ ਜਿਹੜੀ ਵੀ ਆਊਗੀ ਨਾ।
सो हमारा घर थोड़ा सा सुंदर लगने लगा है। सो हमारा घर अब थोड़ा सा सुंदर लगने लगा है। अब हम ओ नहाने जा रहे हैं, हमारा टब छोड़ के आया था मैं।
ਸੁੰਦਰ ਲੱਗਣੇ ਲਗਾ। ਉਹ ਲੈ, ਉਹ ਭਰ ਗਿਆ ਹੋਏ ਸਾਰਾ ਹੀ।
ਉਹ ਭਰ ਗਿਆ ਆਪਣਾ।
बंद करके।
ਹਾਏ ਵੇਖੀ, ਤੱਤਾ ਪਾਣੀ ਡੋਲ ਡਾਲ ਕੇ ਫਿਰ ਨਹਾ ਲਈ ਫਿਰ ਠੰਡੇ ਨਾਲ। ਹਾਂ
ਸੋ ਕਮੈਂਟ ਕਰਕੇ ਬਤਾਨਾ ਕਿ ਆਪਕੋ, ਓ ਸੌਰੀ, ਹਿੰਦੀ ਆ ਗਿਆ ਸੀ। ਤੇ ਕਮੈਂਟ ਕਰਕੇ ਦੱਸ ਦੱਸਿਓ ਕਿ ਸਾਡੇ ਪੋਸਟਰ ਤੁਹਾਨੂੰ ਕਿੱਦਾਂ ਦੇ ਲੱਗੇ, ਤੇ ਮਿਲਦੇ ਹਾਂ ਆਪਾਂ ਅੱਗੇ ਚੱਲ ਕੇ। ਜਲਦੀ ਫੋਟੋਆਂ ਖਿੱਚ ਲਓ ਯਾਰ।
ਹੈ ਵੇ, ਜੇ ਐਵੇਂ ਆਪ ਫੋਟੋਆਂ ਥੱਲੇ ਲਵਾ ਤੇ ਦਿੱਤੀਆਂ ਤੇ ਜੇ ਐ ਕਰਕੇ ਲੰਘਿਆ ਤਾਂ ਨਾਲ ਤਾਂ ਨਾ ਲੱਗਣਗੀਆਂ।
ਹਾਂ, ਤੇ ਨਾਲ ਤੂੰ ਐ ਕਰਕੇ ਲੰਘਣਾ, ਇਦਾਂ ਕਰਕੇ
ਲੱਗੜੇ
ਤੇ ਤੂੰ ਐ ਕਰਕੇ ਲੰਘਣਾ ਵਾ, ਐ ਕਰਕੇ ਲੰਘਣਾ, ਐ ਸਿਰ ਕਰਕੇ।
ਕਿੱਦਾਂ ਲੱਗਣਾ ਲੈਣ ਲੱਗ ਵੀ ਸਕਦਾ, ਹੋਰ ਪਤਾ ਕਦੇ ਥੱਲੇ ਡਿੱਗ ਜਾਵੇ।
ਬੰਦੇ ਨੇ ਐ ਇੱਥੋਂ ਐ ਲੰਘਣਾ ਵਾ ਕਿ ਐ ਕਰਕੇ ਲੰਘਣਾ ਹੈ?
ਤੇਰੇ ਵਰਗੇ ਜਦੋਂ ਭੱਜ ਗਏ ਉਹਦੇ ਇੱਕਦਮ ਕੁਛ ਨਹੀਂ ਦੀਂਦਾ ਫਿਰ। ਕੋਈ ਸ਼ੈਲ ਬਣੀ ਹੋਵੇ, ਨਹੀਂ ਸ਼ੈਲ ਬਣੀ ਹੋਵੇ ਨਾ ਨੇਰ ਪਾ
ਤੂੰ ਵੀ ਨਾ ਜਹਾਜ਼ ਹੀ ਰਹਿਣਾ। ਤੂੰ ਨਾ ਤੂੰ ਗੱਲ ਕਰਨੀ ਆ ਪਤਾ ਨਹੀਂ ਪਰ ਪਰਲੇ ਪਾਰ ਦੀ, ਤੇਰਾ ਮੈਨੂੰ ਨਾ ਸਮਝ ਨਹੀਂ ਲੱਗੀ ਕਦੇ ਵੀ ਤੂੰ ਹੈ ਕੀ।
ਨਹੀਂ ਸ਼ੈ ਮੈਂ ਤੇਰੀ ਮਾਂ ਵਾਂ, ਤੈਨੂੰ ਸਮਝ ਨਹੀਂ ਲੱਗਦੀ ਹੈ ਵੇ। ਕੀ ਲੈ ਕੇ ਆਇਆ ਮੇਰੇ ਲਈ? ਮੈਂ ਕਿਹਾ ਪਤਾ
ਕੈਮਰਾ,
ਮੈਂ ਕਿਹਾ ਪਤਾ ਨੀ ਕੀ ਲੈ ਕੇ ਆਇਆ ਮੇਰੇ ਲਈ ਪਰਸ 'ਚ ਪਾ ਕੇ।
this is a camera. अब हम थंबनेल की फोटो खींचेंगे, थंबनेल की।
ਕਿਸ ਕਿਸ ਕੀ?
ਚਲੋ
ਇਹ ਕਹਿੰਦਾ ਵੀ ਤੂੰ ਮੇਰੇ ਤੋਂ ਅੱਗੇ ਲੰਘਦੀ ਕਿ ਮੈਂ ਤੇਰੇ ਤੋਂ ਅੱਗੇ ਲੰਘਦਾ। ਵੇਖੀ ਹੈ ਵੇ।
ਚੱਲ। ਸੋ ਅਸੀਂ ਖਾਈ ਜਾਂਦੇ ਹੁਣ ਮਤੀਰਾ। ਗਰਮੀ ਬਹੁਤ ਹੋ ਗਈ, ਕਹਿੰਦੇ ਮਤੀਰਾ ਖਾਇਆ ਕਰੋ, ਵਾਟਰਮੈਲਨ।
ਕੀ ਕਹਿੰਦੇ? ਵਾਟਰਮੈਲਨ, ਮੈਲਨ,
ਹੂੰ ਕਿਆ ਕਹਿੰਦੇ ਸੀ?
ਵਾਟਰਮੈਲਨ। ਮੇਰੇ ਮੂੰਹ ਚੋਂ ਅੱਧਾ ਪੀਸ ਬਾਹਰ ਨਿਕਲ ਗਿਆ, ਬਚ ਗਿਆ।
ਥੋੜੀ ਖਾਣਾ ਪਿੱਛੇ ਲੱਗਿਆ ਕੋਈ। ਹੂੰ
ਥੋੜੀ ਖਾਂਦੇ ਨੇ।
ਗਰਮੀ 'ਚ ਖਾਇਆ ਕਰੋ ਸਾਰੇ ਨੇ, ਗਰਮੀ ਬਹੁਤ ਹੁੰਦੀ ਆ। ਵਾਟਰਮੈਲਨ ਖਾਣਾ ਚਾਹੀਦਾ। ਹੂੰ
ਹੂੰ।
ਖਾ।
ਹਾਂ ਵੀ ਫਿਰ
ਹਾਂਜੀ, ਤੇ ਅਸੀਂ ਖਾ ਲਈ ਰੋਟੀ ਤੇ ਹੁਣ ਲੱਗੇ ਅਸੀਂ ਸੌਣ।
ਕੱਲ ਵੀ ਕਹਿੰਦੇ ਪਤਾ ਹੀ ਵੀ ਰੋਟੀ ਖਾ ਕੇ ਸੌਣਾ ਹੀ ਆ।
ਹਾਂ, ਹੁਣ ਲੱਗੇ ਅਸੀਂ ਸੌਣ ਤੇ ਹੁਣ ਕਰਦੇ ਹਾਂ ਅਸੀਂ ਬਲੌਗ the and. ਸੋ ਤੁਹਾਨੂੰ ਅੱਜ ਦਾ ਬਲੌਗ ਕਿਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ, ਤਦ ਤੱਕ ਲਈ ਧੰਨਵਾਦ।
ਬਾਏ।